ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ ਸਾਰੇ ਭੈਣ ਭਾਈਆਂ ਨੂੰ। ਹੋਰ ਕਿੱਦਾਂ, ਠੀਕ ਹੋ? ਅਸੀਂ ਅੱਜ ਫੇਰ 8 ਚ ਆ ਗਏ, ਉੱਧਰ 19 ਚ ਗਏ ਸੀਗੇ, ਕੰਮ ਚੰਗੀ ਤਰ੍ਹਾਂ ਨਹੀਂ ਚੱਲਿਆ। ਇੱਥੇ ਆਏ, ਕੱਲ੍ਹ ਇਹਨਾਂ ਨੂੰ ਟਾਈਮ ਦੇ ਕੇ ਜੀ ਕੁਛ ਬੰਦੇ ਤੁਹਾਡੇ ਕੋਲ ਛੱਡ ਕੇ ਜਾਵਾਂਗੇ ਵੀ 9 ਤੋਂ 10 ਵਜੇ ਤੱਕ ਤੁਸੀਂ ਜਿਹੜਾ ਮਾਲ ਮੂਲ ਆ ਇਹਦਾ ਰੈਡੀ ਕਰਕੇ ਰੱਖਿਓ, ਪਾ ਦਿਓ। ਇਹ ਪਤੰਦਰ ਅਸੀਂ 10 ਵਜੇ ਆਏ, ਪਤੰਦਰ 11 ਵਜੇ ਆਏ, ਆਪ ਬੈਠੇ ਆ। ਹੁਣ ਦੇਖੋ ਕੰਮ ਚੱਲਦਾ ਨਹੀਂ ਚੱਲਦਾ, ਉੱਦਾਂ ਤਾਂ ਮਾਰੋ ਮਾਰ ਲੱਗੇ ਹੋਏ ਆ ਇਹ ਸਾਰੇ ਜਾਣੇ। ਲੱਗਦਾ ਨਹੀਂ, ਛੁੱਟੀ ਕਰਨੀ ਪੈਣੀ ਆ। ਦੋ ਜੇਸੀਬੀਆਂ ਲੱਗੀਆਂ ਨਾਲ ਤੇ ਬੌਬਕੈਟ ਵੀ ਨਾਲ ਇਹਨਾਂ ਨੇ ਲਾ ਕੇ ਰੱਖ ਲਈ, ਬਟ ਕੰਮ ਇਹ ਹੌਲੀ ਹੌਲੀ ਕਰਦੇ ਆ, ਤੁਹਾਨੂੰ ਪਤਾ ਗੋਰੇ ਨਹੀਂ ਇੰਨਾ ਝੁੱਟੀ ਮਾਰ ਕੇ ਕੰਮ ਕਰਦੇ, ਹੌਲੀ ਹੌਲੀ ਆਪਣੇ ਕੰਮ ਤੇ ਲੱਗੇ ਰਹਿੰਦੇ ਆ। ਸਿਗਰਟ ਪੀ ਲਈ, ਪਾਣੀ ਪੀ ਲਿਆ, ਕੋਕਾ ਕੋਲਾ ਪੀ ਲਿਆ। ਪਤੰਦਰ ਇੱਕ ਤਾਂ ਆਉਣ ਲੱਗੇ ਦਾਰੂ ਪੀਂਦੇ ਆ, ਦਾਰੂ ਪੀ ਕੇ ਉਸ ਤੋਂ ਬਾਅਦ ਚ ਕੰਮ ਲੱਗਦੇ ਆ ਇਹ ਜਾਰਜੀਅਨ। ਦੇਖਦੇ ਆ ਅੱਜ ਤੱਕ ਸਵੇਰੇ ਤੱਕ ਇਹਨਾਂ ਤੋਂ ਪਤੰਦਰਾਂ ਤੋਂ ਆ ਕੱਲ੍ਹ ਜਿਹੜੀ ਗਲੀ ਲਾ ਕੇ ਗਏ ਸੀਗੇ, 50-60 ਮੀਟਰ ਸੀਗੇ, ਉਹਦੇ ਵਿੱਚ ਹੀ ਇਹਨਾਂ ਨੇ ਮਾਲ ਨਹੀਂ ਪਾਇਆ ਹਜੇ ਤੱਕ। ਬੰਦੇ ਹੈਗੇ ਆ 10 ਜਾਣੇ ਇਹ। ਪਤੰਦਰ ਬਹੁਤ ਸਲੋ ਕੰਮ ਕਰਦੇ ਨੇ ਇਹ। ਆਪਣਾ ਕੰਮ ਦੇਖਣਾ ਇਹਨਾਂ ਨੇ, ਇਹ ਨਹੀਂ ਦੇਖਣਾ ਹੈਗਾ ਵੀ ਦੂਸਰਿਆਂ ਦਾ ਕੰਮ ਰੁਕ ਗਿਆ ਵੀ ਉਹ ਦੂਜੇ ਬੰਦੇ ਆਏ ਖੜ੍ਹੇ ਨੇਗੇ। ਨਹੀਂ, ਇਹ ਆਪਣਾ ਆਪਣਾ ਹੀ ਆਪਣੀ ਮਸਤੀ 'ਚ ਹੀ ਕੰਮ ਜ਼ਿਆਦਾ ਕਰਦੇ ਨੇ। ਦੇਖਦੇ ਹਾਂ ਵੀ ਅੱਜ ਕੰਮ ਘੰਟਾ ਡੇਢ ਘੰਟਾ ਹੋਰ ਰਹਿੰਦੇ ਹਾਂ ਇੱਥੇ, ਜੇ ਤਾਂ ਕੰਮ ਨਿਬੜ ਗਿਆ ਇਹਨਾਂ ਦਾ ਫਿਰ ਤਾਂ ਠੀਕ ਆ, ਨਹੀਂ ਫਿਰ ਛੁੱਟੀ ਕਰ ਲਾਂਗੇ, ਕੱਲ੍ਹ ਨੂੰ ਆ ਜਾਂਗੇ, ਆਪਣਾ ਇਹ ਕੰਮ ਕਰੀ ਜਾਣਗੇ। ਕੰਮ ਇਹ ਤਾਂ ਸਾਡਾ ਰੁਕਿਆ ਹੋਇਆ। ਆਹ ਜਿਹੜੀ ਗਲੀ ਹੈਗੀ ਇੱਥੇ, ਇਹਦੇ ਵਿੱਚ ਇਹਨਾਂ ਨੇ ਪੈਣੀ ਆ ਕੰਕਰੀਟ। ਫਿਰ ਇਹਨਾਂ ਕੋਲੇ ਰਸਤਾ ਹੈ ਨਹੀਂ, ਇੱਧਰ ਦੀ ਰਸਤਾ ਹੈਗਾ, ਉੱਧਰਲੇ ਪਾਸੇ ਇੱਧਰ ਦੀ ਅਸੀਂ ਹੁਣ ਪੱਥਰ ਲਾਉਣੇ ਨੇਗੇ। ਉਹ ਜਿੱਥੇ ਬੌਬਕੈਟ ਖੜ੍ਹੀ ਹੈਗੀ, ਇੱਥੇ ਅਸੀਂ ਪੱਥਰ ਲਾਉਣੇ, ਪਰ ਇਹਨਾਂ ਨੂੰ ਰਸਤਾ ਹੈ ਨਹੀਂ ਸੀ। ਇਹਨਾਂ ਨੂੰ ਟਾਈਮ ਦਿੱਤਾ ਸੀ 2 ਘੰਟਿਆਂ ਦਾ ਵੀ ਤੁਸੀਂ ਪਾ ਲਓ 8 ਵਜੇ ਤੋਂ ਆ ਕੇ 10 ਵਜੇ ਤੱਕ, ਪਰ ਨਹੀਂ, ਇਹ ਪਤੰਦਰ ਆਪ ਹੌਲੀ ਹੌਲੀ ਆਉਂਦੇ ਆ। ਕਿਉਂ ਡਰਾਈਵਰ ਹੈਗੇ ਨੇ ਅੱਡ ਅੱਡ ਜਗ੍ਹਾ ਤੋਂ ਇਕੱਠੇ ਹੁੰਦੇ ਹੁੰਦੇ ਹੁੰਦੇ। ਇੱਕ ਬੰਦਾ ਹੈਗਾ ਜਿਹੜਾ ਪਹਿਲਾਂ ਆ ਗਿਆ, ਉਹਨੇ ਨਹੀਂ ਕੰਮ ਸ਼ੁਰੂ ਕਰਨਾ ਜਿੰਨਾ ਟਾਈਮ ਆਖਰੀ ਵਾਲਾ ਬੰਦਾ ਨਹੀਂ ਆਉਂਦਾ। ਹਾਂਜੀ ਨਾਜ਼ਰੀਨ, ਕੰਮ ਨੂੰ ਜਾਰਜੀਅਨ ਲੱਗੇ ਆ ਮਾਰੋ ਮਾਰ। ਕੰਮ ਹੌਲੀ ਹੌਲੀ ਮਾਰੋ ਮਾਰ ਲੱਗੇ ਆ ਜਾਰਜੀਅਨ ਇੱਥੇ। ਸਾਡਾ ਕੰਮ ਰੋਕਿਆ ਸਵੇਰ ਦਾ ਇਹਨਾਂ ਨੇ। ਬਹਿ ਜਾਂਦੇ ਆ, ਲੱਗ ਜਾਂਦੇ ਆ, ਬਹਿ ਜਾਂਦੇ ਆ, ਲੱਗ ਜਾਂਦੇ ਆ। ਸਾਡਾ ਕੰਮ ਹਜੇ ਅੱਜ ਸ਼ਾਇਦ ਹੀ ਚੱਲੇ ਇੱਥੇ 8 ਸੈਕਟਰ ਦੇ ਵਿੱਚ ਕੰਪਲੀਟ। ਸਾਨੂੰ ਐਂ ਸੀਗਾ ਵੀ 12-1 ਵਜੇ ਨੂੰ ਹੋ ਜਾਊਗਾ, ਘੰਟਾ 2 ਘੰਟੇ ਹੋਰ ਦਿੱਤੇ ਸੀ ਇਹਨਾਂ ਨੂੰ। ਨਹੀਂ, ਮਸਾਲਾ ਇਹਨਾਂ ਤੋਂ ਵਿੱਚ ਨਹੀਂ ਪਿਆ, ਬੰਦੇ ਥੱਕ ਜਾਂਦੇ ਨੇਗੇ। ਅੱਜ ਗਰਮੀ ਥੋੜ੍ਹੀ ਜ਼ਿਆਦਾ ਹੈਗੀ ਆ, ਧੁੱਪ ਨਿਕਲੀ ਹੋਈ ਆ, ਅੱਜ ਇਹਨਾਂ ਨੂੰ ਚੁੱਭਦੀ ਆ, ਉੱਦਾਂ ਤਾਂ ਠੰਡ ਆ।
ਤੇ ਇੱਕ ਅੱਧਾ ਬੰਦਾ ਲੱਗਿਆ, ਕਿੰਨਾ ਕੁ ਨਿਬੇੜੂਗਾ ਇਹ? ਨਹੀਂ, ਨਿਬੜਨਾ ਨਹੀਂ ਹੈਗਾ ਇਹਦੇ ਤੋਂ। ਤੇ ਸ਼ਾਇਦ ਸਾਡੀ ਅੱਜ ਛੁੱਟੀ ਹੋ ਜੇ ਇੱਧਰੋਂ। ਇੱਥੇ ਸਾਡੇ ਉੱਧਰੋਂ ਬੰਦੇ ਇਹਨਾਂ ਦੇ ਨਾਲ ਲੱਗੇ ਆ ਕੁਛ ਵੀ ਚਲਾ ਦਈਏ। ਨਹੀਂ, ਹਜੇ ਤਾਂ ਉਹਨਾਂ ਨੂੰ ਮਾਲ ਹੀ ਨਹੀਂ ਪੂਰਾ ਹੋਇਆ। ਮਾਲ ਅਜੇ ਇਹ ਪਾਉਂਦੇ ਆ 20 ਸੈਂਟੀ ਥੱਲੇ ਡਾਊਨ ਆਗਾ, ਚਾਹੀਦਾ ਇਹਨਾਂ ਨੂੰ 10-10 ਸੈਂਟੀ ਆ। ਸਾਡਾ ਕੰਮ ਚੱਲਣਾ ਇੱਧਰਲੀ ਸਾਈਡ। ਇੱਥੇ ਇਹ ਜਗ੍ਹਾ ਹੈਗੀ ਆ, ਇਹਦੇ ਤੋਂ ਨੀਵੀਂ ਹੈਗੀ। ਇੱਥੇ ਹਜੇ ਹੋਰ ਇਹਦੇ ਨਾਲ ਦਾ ਮੋਟਾ ਗੜਗਾ ਡਿੱਗੂਗਾ ਕਿ ਫਿਰ ਉਸ ਤੋਂ ਛੋਟਾ 40 ਨੰਬਰ ਡਿੱਗੂਗਾ, ਫਿਰ ਉਸ ਤੋਂ ਬਾਅਦ ਸਾਡਾ ਲੈਵਲ ਨਿਕਲੂ, ਸਰੀਏ ਸੁਰੀਏ ਲਾਵਾਂਗੇ। ਇਹ ਤਾਂ ਇੱਥੇ ਕੁਛ ਵੀ ਨਹੀਂ ਰੈਡੀ ਹੈਗਾ ਇਹਨਾਂ ਦਾ। ਉਸ ਤੋਂ ਬਾਅਦ ਇੱਧਰੋਂ ਇੱਧਰ ਨੂੰ, ਇੱਧਰ ਤੋਂ ਰਸਤਾ ਇੱਧਰ, ਉਹ ਰਸਤਾ ਇੱਧਰ ਨੂੰ, ਬਰਦਰੀਆਂ ਇਹਨਾਂ ਨੂੰ ਦੇਣਾ ਗਾ ਲਾ ਕੇ, ਇੱਥੇ ਇੱਟਾਂ ਲਾ ਕੇ ਦੇਣੀਆਂ, ਦੋਨੇ ਪਾਸੇ ਬਰਦਰੀਆਂ ਲੱਗ ਜਾਣਗੀਆਂ। ਇਹ ਰਸਤਾ ਵਧੀਆ ਬਣਾ ਕੇ ਦੇਣਾ ਅੱਗਿਓਂ। ਅੱਗੇ ਇੱਕ ਇੱਥੇ ਰਸਤਾ ਗਾ, ਇਹ ਵੀ ਰੈਡੀ ਕਰਕੇ ਦੇਣਾ ਇਹਨਾਂ ਨੂੰ। ਬਟ ਇਹ ਹੌਲੀ ਹੌਲੀ ਚੱਲਦੇ ਹੈਗੇ, ਮਸਾਲਾ ਇਹਨਾਂ ਤੋਂ ਪੂਰਾ ਨਹੀਂ ਹੋਇਆ ਗਾ। ਰਾਤ ਕਹਿ ਕੇ ਗਏ ਸੀ ਇਹਨਾਂ ਨੂੰ ਵੀ ਰੈਡੀ ਕਰ ਲਿਓ, ਨਹੀਂ, ਇਹਨਾਂ ਤੋਂ ਰੈਡੀ ਨਹੀਂ ਹੋਇਆ ਹੈਗਾ। ਇੱਧਰ ਇੱਕ ਰਸਤਾ ਬਣ ਜਾਣਾ ਗਾ ਤੇ ਅੱਗੇ ਉਹ ਇੱਧਰ ਇਹ ਸਾਰੀ ਗਲੀ ਅੱਜ ਲਾਉਣ ਦਾ ਸੀਗਾ ਸਾਡਾ ਟੀਚਾ ਵੀ ਚੱਲ ਇੱਧਰ ਲੱਗ ਜੂਗੀ, ਪਰ ਨਹੀਂ ਲੱਗੀ ਨਹੀਂ ਹੈਗੀ। ਤੇ ਜਾਰਜੀਅਨ ਲੋਕ ਆ, ਬਹੁਤ ਸਲੋਲੀ ਸਲੋਲੀ ਕੰਮ ਕਰਦੇ ਨੇਗੇ। ਅੱਜ ਦਿਨ ਵਧੀਆ ਲੱਗਾ ਹੋਇਆ, ਥੋੜ੍ਹੀ ਜਿਹੀ ਗਰਮੀ ਹੈਗੀ ਤੇ ਅੱਜ ਬੀਅਰ ਪੀਣ ਲੱਗ ਗਏ। ਲੱਗੇ ਆ ਇੱਧਰ, ਇਹਨਾਂ ਨੇ ਪਾਉਣਾ ਅੱਜ ਕੰਕਰੀਟ, ਜਾਰਜੀਅਨ ਉਹ ਵੀ ਲੱਗੇ ਹੋਏ ਨੇਗੇ। ਮਸਾਲਾ ਸਾਡਾ ਰੈਡੀ ਵੀ ਕਰਕੇ ਰੱਖਿਆ ਹੋਇਆ ਔਰ ਲਾਇਆ ਪਿਆ ਗਾ 12-15 ਗੱਟਿਆਂ ਦਾ। ਆਪਣਾ ਇੱਧਰ ਰੈਡੀ ਕਰ ਲਿਆ ਆਪਾਂ, ਨਾਲ ਲੱਗ ਲਗਾ ਕੇ ਇਹਨਾਂ ਨਾਲ, ਜਾਰਜੀਅਨਾਂ ਦੇ ਨਾਲ। ਤੇ ਹੁਣ ਅਸੀਂ ਲੈਵਲ ਕੱਢਣ ਲੱਗੇ ਹਾਂ। ਧਾਗਾ ਅਸੀਂ ਲਾ ਲਿਆ ਸਰੀਏ ਕੱਢ ਕੇ 15-15 ਮੀਟਰ ਤੇ। ਇਹ ਹੈਗਾ 60-65 ਮੀਟਰ ਆ। ਇੱਕ ਲਾਈਨ ਪਹਿਲਾਂ ਰੈਡੀ ਕਰ ਲੈਂਦੇ ਹਾਂ ਤੇ ਨਾਲ ਦੂਸਰੀ ਲਾਈਨ ਵੀ ਬੰਨ੍ਹ ਲੈਣਗੇ ਮੁੰਡੇ। ਕੁਛ ਬੰਦੇ ਇੱਧਰ ਲੱਗ ਜਾਣਗੇ, ਕੁਛ ਬੰਦੇ ਉੱਧਰ ਲੱਗ ਜਾਣਗੇ ਤੇ ਸਾਡਾ ਅੱਜ ਕੰਮ ਮਾੜਾ ਮੋਟਾ ਚੱਲ ਪੂਗਾ ਇੱਥੇ। ਉਸ ਤੋਂ ਬਾਅਦ ਇਹ ਜਿਹੜੀ ਜਗ੍ਹਾ ਗੇਟਾਂ ਦੀ, ਸੌਰੀ, ਰਸਤੇ ਆ ਜਿਹੜੇ ਇੱਧਰ ਨੂੰ, ਇਹ ਅਸੀਂ ਕੱਲ੍ਹ ਨੂੰ ਲਾ ਦਾਂਗੇ, ਜੇ ਟਾਈਮ ਮਿਲਿਆ ਤਾਂ ਅੱਜ ਲਾ ਦਾਂਗੇ। ਇਹ ਪੱਥਰ ਸਾਡੇ ਹਿਲਾ ਗਿਆ JCB ਲੰਘੀ, ਗਿੱਲਾ ਸੀਗਾ ਨਾ, ਉਹ ਜਗ੍ਹਾ ਅੰਦਰ ਨੂੰ ਧੱਕ ਧੁੱਕ ਜੇ ਦਿੱਤੀ। ਹੁਣ ਪੱਟਾਂਗੇ 15 ਪੱਥਰ ਤੇ ਦੁਬਾਰਾ ਲਾਵਾਂਗੇ ਇਹਨਾਂ ਨੇ ਮਾਲ ਪਾ ਕੇ ਥੱਲੇ ਤੇ ਕੰਮ ਚੱਲ ਪਊ ਸਾਡਾ। ਮਸਾਲਾ ਸਾਡਾ ਰਲਿਆ ਪਿਆ, ਪੱਥਰ ਸਾਡੇ ਕੋਲੇ ਲਿਆਂਦੇ JCB ਦੇ ਨਾਲ, ਦੋ ਚਾਰ ਮੁੰਡੇ ਖਣਿਆ ਦੇਣਗੇ ਤੇ ਕੁਛ ਬੰਦੇ ਲਾ ਦੇਣਗੇ।
ਬਾਕੀ ਨਾਲ ਦੀ ਨਾਲ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ ਕਿੱਦਾਂ ਚੱਲਦਾ ਕੰਮ ਕਾਰ। ਜੀ ਆਪਣੀ ਹੋ ਗਈ ਪੂਰੀ। ਤੇ ਇਹ ਪੱਥਰ ਤਿੰਨ ਚਾਰ ਥੋੜ੍ਹੇ ਛੱਟ ਕੇ ਨੀਵੇਂ ਕਰਕੇ ਲਾਉਣੇ ਨੇਗੇ। ਇਹ ਆਪਾਂ ਨਾਲ ਹੀ ਅੱਜ ਬੰਦ ਕਰਦੇ ਇੱਥੋਂ। ਦੋ ਤਿੰਨ ਪੱਥਰ ਕੱਟ ਕੇ ਗੋਲਾਈ ਜਿਹੀ ਬਣਾ ਕੇ ਆਹ ਦੋ ਪਾਈਵੇਂ ਪਾ ਤੇ ਇੱਧਰ ਧਾਗਾ ਬੰਨ੍ਹ ਕੇ ਇਹ ਆਪਣਾ ਇੱਥੋਂ ਖਤਮ ਹੋ ਗਿਆ ਕੰਮ ਅੱਜ। ਉਹ ਜਿਹੜੀ ਜਗ੍ਹਾ ਰਹਿ ਜੂਗੀ ਉੱਥੇ ਇਹ ਫੇਰ ਕਿਸੇ ਦਿਨ ਲਾਵਾਂਗੇ। ਇੱਧਰੋਂ ਆਪਾਂ ਜਾਲ ਬੰਨ੍ਹ ਕੇ ਅੱਜ ਤੇ ਨਾਲ ਹੀ ਆਪਾਂ ਉੱਧਰ ਕੰਕਰੀਟ ਸ਼ੁਰੂ ਕਰਤਾ। ਜਾਰਜੀਆ 'ਚ ਇਹਨੂੰ ਬਤੂਨੀ ਕਹਿੰਦੇ ਨੇਗੇ ਤੇ ਆਪਾਂ ਕੰਕਰੀਟ ਹੀ ਕਹਿ ਦਿੰਦੇ ਹਾਂ ਜਾਂ ਮਸਾਲਾ ਕਹਿ ਦਿੰਦੇ ਹਾਂ ਆਪਾਂ ਪੰਜਾਬੀ 'ਚ। ਇਹ ਭਾਸ਼ਾ ਦਾ ਥੋੜ੍ਹਾ ਜਿਹਾ ਫਰਕ ਆ ਇੱਥੇ। ਇਹ ਰਸ਼ੀਆ ਦਾ ਪਾਰਟ ਹੈਗਾ ਇਹ, ਹੁਣ ਤਾਂ ਵੈਸੇ ਯੂਰਪ ਦੇ ਵਿੱਚ ਆ ਗਿਆ। ਤੇ ਆਹ ਲਾਈਨ ਲੱਗ ਗਈ ਇੱਥੇ। ਹੁਣ ਆਪਾਂ ਇਹ ਤੋਂ ਬਾਅਦ ਧਾਗੇ ਬੰਨ੍ਹ ਕੇ ਸਰੀਏ ਕੱਢ ਕੇ ਇਹ ਸਾਈਡ ਦਾ ਲੈਵਲ ਕੱਢ ਲੈਣਾ, ਇਹ ਵੀ ਨਿਬੜ ਜੂ। ਤੇ ਇਹ ਬੰਦੇ ਆਪਣੇ ਲੱਗੇ ਹੋਏ ਆ ਬਤੂਨੀ ਪਾਉਣ ਨਾਲ ਨਾਲ ਤੇ ਨਾਲ ਸਫਾਈ ਵੀ ਦੇਈ ਜਾਂਦੇ ਆ। ਹੁਣ ਸਾਨੂੰ ਥੋੜ੍ਹਾ ਜਿਹਾ ਡੱਕਾ ਆ ਗਿਆ ਇੱਥੇ, ਆ ਪੇੜ ਆ ਗਏ ਇੱਥੇ ਰਸਤੇ 'ਚ। ਚੱਕ ਦੇ ਫੱਟੇ। ਇਹ ਲਾਈਨ ਵੀ ਹੁਣ ਅਸੀਂ ਕੱਢੀ ਜਾਂਦੇ, ਮੁੰਡੇ ਲੈਵਲ ਕੱਢੀ ਜਾਂਦੇ। ਲੈਵਲ ਨਿਕਲ ਧਾਗਾ ਲੱਗ ਗਿਆ, ਸਰੀਏ 15-15 ਮੀਟਰ ਤੇ ਲਾ ਲਏ। ਤੇ ਹੈਂਡ ਵਰਕ ਥੋੜ੍ਹਾ ਜ਼ਿਆਦਾ ਜੱਬੇ ਪਏ ਆਂਗੇ, JCB ਆਉਂਦੀ ਨਹੀਂ ਹੁਣ, ਜਗ੍ਹਾ ਥੋੜ੍ਹੀ ਆ। ਮਸਾਲਾ ਘੱਟ ਪਾਇਆ ਤੇ ਪੱਟ ਪੱਟ ਕੇ ਇੱਧਰੋਂ ਸਾਈਡਾਂ ਤੋਂ ਆ ਪੂਰਾ ਕੀਤਾ ਇੱਥੇ। ਉਹ ਅੱਗੇ ਪੱਟਣਾ ਪੈਣਾ ਕਾਫੀ ਜ਼ਿਆਦਾ। ਤੇ ਕਰਾਂਗੇ ਕੋਸ਼ਿਸ਼, ਲਾਵਾਂਗੇ ਤਾਂ ਸਹੀ। ਤੇ ਇੱਥੋਂ ਸ਼ੁਰੂ ਕਰਤੇ, ਇੱਕ ਪਾਰਟੀ ਉੱਧਰ ਲੱਗ ਗਈ, ਇੱਕ ਪਾਰਟੀ ਲੱਗ ਜੂ ਇੱਧਰ ਨੂੰ। ਇਹ ਹੈਗਾ 35 ਕੁ ਮੀਟਰ ਦਾ ਇੱਧਰ ਨੂੰ, ਉੱਧਰ ਹੈਗਾ 15 ਕੁ ਮੀਟਰ ਦਾ, ਤੇ ਇੱਕ ਪਾਰਟੀ ਇੱਧਰ ਲੱਗ ਜੂਗੀ।
ਸੈਂਟੀਮੀਟਰ ਉੱਚਾ ਕਰਨਾ ਤੇ ਕਰ ਲੈ 2 ਸੈਂਟੀਮੀਟਰ। ਇੱਟ ਬਹੇਗੀ ਨਾ ਥੱਲੇ।
ਇੱਧਰ ਵੀ ਹੁਣ ਪੇੜਾਂ ਕਰਕੇ ਪ੍ਰੋਬਲਮ ਆ ਗਈ ਤੇ ਬੌਬਕੈਟ ਇੱਧਰ ਚੱਲਦੀ ਨਹੀਂ ਹੈਗੀ। ਤੇ ਕੱਲ੍ਹ ਨੂੰ ਵੀਲਬਾਰੇ ਨਾਲ ਹੀ ਚਲਾਵਾਂਗੇ ਕੰਮ, ਉੱਥੋਂ ਦੂਰੋਂ ਮਸਾਲਾ ਲਿਆ ਕੇ। ਇੱਧਰੋਂ ਪੱਟ ਪਟਾਈ ਆ ਜ਼ਿਆਦਾ ਗਾ ਤੇ ਉੱਧਰ ਪਾਉਣ ਵਾਲਾ ਸੀ, ਇੱਧਰੋਂ ਕੁਛ ਬੰਦੇ ਲੱਗਦੇ ਹੈਗੇ ਪੱਟ ਪਟਾਈਏ ਤੇ। ਇਹ ਵੀ ਨਿਬੜ ਜੂਗਾ ਅੱਜ। ਤੇ ਅਸੀਂ ਇੱਧਰੋਂ ਵੀ ਕੰਮ ਫਿਨਿਸ਼ ਕਰ ਲਿਆ, ਇੱਧਰ ਕੰਕਰੀਟ ਪਾ ਦਿੱਤੀ ਸੀ ਤੇ ਸਫਾਈ ਜਿਹੀ ਰਹਿ ਗਈ, ਉਹ 2-4 ਘੰਟੇ ਤੱਕ ਠਹਿਰ ਕੇ ਸਫਾਈ ਕਰਦੇ ਹਾਂ ਤੇ ਫਿਨਿਸ਼ ਦਿੰਦੇ ਹਾਂ ਇਹਨੂੰ। ਤੇ ਇੱਧਰ ਵੀ ਸਾਰੀ ਲਾਈਨ ਹੋ ਗਈ, ਅੱਜ ਹੀ ਨਿਬੜ ਗਿਆ। ਤੇ ਇਹ ਪੱਥਰ ਹੈਗੇ ਇਸ ਤੋਂ ਲਾਉਣ ਵਾਲੇ, ਇਹ ਪੱਥਰ ਉਹ ਪੱਥਰਾਂ ਨੂੰ ਜੋੜਦੇ ਆ। ਇਹ ਅਜੇ ਬਾਈ ਬੌਬਕੈਟ ਲੰਘੂਗੀ ਤੇ ਫਿਰ ਲੱਗਣਗੇ। ਤੇ ਇਹਦੇ ਵਿੱਚ ਅਸੀਂ ਪੱਥਰ ਤਿੰਨ ਚਾਰ ਛੱਡ ਦਿੱਤੇ, ਗਿੱਲਾ ਜ਼ਿਆਦਾ ਸੀ ਇੱਥੇ। ਇਹ ਲਾਈਨ ਵੀ ਸਾਰੀ ਲੱਗ ਗਈ, ਅੱਗੇ ਰਸਤੇ ਵੀ ਲੱਗ ਗਏ ਦੋਵੇਂ ਸਾਈਡਾਂ ਤੇ। ਤੇ ਥੋੜ੍ਹਾ ਜਿਹਾ ਕੰਮ ਰਹਿ ਗਿਆ ਵਿੱਚ ਕਿਤੇ ਨਾ ਕਿਤੇ ਬਰਦਰੀਆਂ ਕੱਟ ਵੱਢ ਕੇ ਪਾਉਣ ਵਾਲੀਆਂ, ਲਾਈਟ ਨਹੀਂ ਸਾਨੂੰ ਮਿਲੀ ਅੱਜ, ਤੇ ਉਹ ਵੀ ਕੱਲ੍ਹ ਨੂੰ ਹੋ ਜਾਊਗਾ ਸ਼ਾਇਦ ਜਾਂ ਪਰਸੋਂ ਹੋ ਜਾਊਗਾ। ਤੇ ਅੱਜ ਉੱਦਾਂ ਅਸੀਂ ਜ਼ੋਰ ਮਾਰ ਕੇ ਨਿਬੇੜ ਤਾਂ ਦਿੱਤਾ, ਪਰ ਜ਼ੋਰ ਬਹੁਤ ਜ਼ਿਆਦਾ ਲੱਗ ਗਿਆ ਮੁੰਡਿਆਂ ਦਾ, ਮਸਾਂ ਹੀ ਨਿਬੇੜਿਆ।
ਚਲੋ, ਜਿੰਨਾ ਵੀ ਵਧੀਆ ਹੋ ਗਿਆ। ਚਲੋ, ਮਿਲਦੇ ਹਾਂ ਅਗਲੀ ਵੀਡੀਓ 'ਚ। ਖੁਦਾ ਹਾਫਿਜ਼।